ਹਾਂਜੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੀਂਹ ਬਹੁਤ ਪੈ ਰਿਹਾ, ਦੋ ਦਿਨ ਹੋ ਗਏ। ਅੱਜ ਵੀ ਬਹੁਤ ਮੀਂਹ ਪਿਆ ਤੇ ਕੱਲ੍ਹ ਵੀ ਕਾਫੀ ਸਾਰਾ ਦਿਨ ਹੀ ਮੀਂਹ ਪਈ ਗਿਆ। ਅੱਜ ਵੀ ਤਕਰੀਬਨ ਦੋ ਢਾਈ ਘੰਟੇ ਵਧੀਆ ਮੀਂਹ ਪਿਆ ਤੇ ਜਾਨਵਰਾਂ ਦਾ ਔਖਾ ਬਹੁਤ ਹੋਇਆ ਪਿਆ ਚਿੱਕੜ ਚੀਲੇ ਦਾ ਕਰਕੇ। ਚਲੋ ਆਪਣੇ ਦਾ ਫਰਸ਼ ਲੱਗਿਆ ਹੋਇਆ ਬਾਹਰ ਵਿਹੜੇ ਦੇ ਵਿੱਚ ਤੇ ਪਾਣੀ ਨਾਲ ਧੋਤਾ ਸੀਗਾ ਇਹਨੂੰ, ਕੁਛ ਮੀਂਹ ਨਾਲ ਸਾਫ਼ ਹੋ ਗਿਆ ਤੇ ਸੁੱਕ ਜਾਂਦਾ ਬਾਹਰ। ਅੰਦਰ ਥੋੜ੍ਹਾ ਜ਼ਿਆਦਾ ਗੰਦ ਹੋ ਜਾਂਦਾ ਕਿਉਂਕਿ ਅੰਦਰ ਕੁਛ ਕੱਚਾ ਕੁਛ ਪੱਕਾ। ਤੇ ਦੋਸਤੋ, ਅੱਜ ਆਪਣੀਆਂ ਦੋ ਬੱਕਰੀਆਂ ਸੇਲ ਤੇ ਆ, ਵੀਡੀਓ ਦੇ ਐਂਡ ਤਾਈਂ ਬਣੇ ਰਹੋ। ਆਪਣੇ ਘਰ ਦੀਆਂ ਬੱਕਰੀਆਂ ਦੋਸਤੋ, ਠੀਕ ਆ। ਦੋਨਾਂ ਤੋਂ ਆਪਾਂ ਇੱਕ ਤੋਂ ਤਾਂ ਦੋ ਸੂਏ ਲਏ, ਇੱਕ ਤੋਂ ਆਪਾਂ ਇੱਕ ਸੂਆ ਲਿਆ ਤੇ ਗਰੰਟੀਦਾਰ ਬੱਕਰੀਆਂ ਆਪਣੀਆਂ, ਠੀਕ ਆ। ਕੋਈ ਵੀ ਕਮੀ ਪੇਸ਼ੀ ਹੋਊਗੀ ਆਪਾਂ ਉਸ ਚੀਜ਼ ਦੇ ਜ਼ਿੰਮੇਵਾਰ ਹੋਵਾਂਗੇ ਤੇ ਹਰ ਇੱਕ ਚੀਜ਼ ਤੁਹਾਨੂੰ ਦੱਸ ਕੇ ਦੇਵਾਂਗੇ। ਜੇ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੈਗਾ ਤਾਂ ਲੈ ਸਕਦਾ। ਤਾਂ ਦੋਸਤੋ, ਪਹਿਲਾਂ ਤਾਂ ਡੱਬੀ ਬੱਕਰੀ ਆਪਣੇ ਕੋਲੇ ਤੇ ਤਕਰੀਬਨ ਇਹ ਦੋ ਮਹੀਨਿਆਂ ਤੋਂ ਉੱਪਰ ਗੱਭਣ ਹੈਗੀ, ਆਪਣੇ ਕਾਲੂ ਤੋਂ ਹੀ ਲੱਗੀ ਹੋਈ ਆ। ਉਹਦੀ ਆਪਣੇ ਕੋਲੇ ਵੀਡੀਓ ਪਈ, ਆਪਾਂ ਵੀਡੀਓ ਵੀ ਦੇ ਦਾਂਗੇ ਤੁਹਾਨੂੰ, ਠੀਕ ਆ। ਇੱਕ ਥੋੜ੍ਹਾ ਥਣ ਚੱਕਦੀ ਆ ਇਹ, ਦੁੱਧ ਆਉਂਦਾ ਹੈਗਾ ਵਧੀਆ। ਵੈਸੇ ਦੇਸੀ ਦਵਾਈ ਦੇ ਕੇ ਦੁੱਧ ਸਹੀ ਹੋ ਜਾਊਗਾ ਕਿਉਂਕਿ ਇਹਨੂੰ ਵੈਸੇ ਕੋਈ ਦਿੱਕਤ ਨਹੀਂ ਆਈ। ਇਹਨਾਂ ਇੱਕ ਦਿਨ ਬੱਚੇ ਨੇ ਦੰਦੀ ਦੁੰਦੀ ਵੱਢੀ ਇਹਦੇ ਥਣ ਤੇ, ਉਦੋਂ ਬਾਅਦ ਇਹ ਪਤਾ ਨਹੀਂ ਕੀ ਹੋ ਗਿਆ, ਪਹਿਲਾਂ ਥਣ ਚੱਕ ਗਈ ਥੋੜ੍ਹਾ ਜਿਹਾ। ਤੇ ਕਨਫਰਮ ਗੱਭਣ ਆ ਜਮਾਂ ਗਰੰਟੀਦਾਰ, ਠੀਕ ਆ। ਮੂੰਹ ਮੱਥੇ ਦੀ ਚੰਗੀ ਆ, ਅੱਠ ਦੰਦ ਆ, ਠੀਕ ਆ। ਤੇ ਇੱਕ ਬੱਕਰੀ ਆਪਣੇ ਕੋਲੇ ਕਾਲੀ ਆ, ਉਹ ਖਾਲੀ ਆ ਬੱਕਰੀ। ਜੇ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੋਇਆ ਤਾਂ ਦੋਨੇ ਬੱਕਰੀਆਂ ਇਕੱਠੀਆਂ ਦੇ ਦਿਆਂਗੇ ਆਪਾਂ। ਤੇ ਦੋਸਤੋ, ਇੱਕ ਬੱਕਰੀ ਇਹ ਆਪਣੀ, ਇਹ ਹੈਗੀ ਆ ਖਾਲੀ ਤੇ ਇਹ ਖਾਲੀ ਕਰਕੇ ਦੇਵਾਂਗੇ। ਤੇ ਇਹ ਥੋੜ੍ਹੀ ਜਿਹੀ ਲਿੱਸੀ ਆ, ਇਹਦੀ ਗਲੀਟੀ ਐਸੀ ਆ, ਇਹ ਰਾਜੀ ਨਹੀਂ ਹੁੰਦੀ। ਤੇ ਬੱਚੇ ਇਹਦੇ ਆਪਾਂ ਵੇਚਤੇ ਸੀਗੇ ਦੋਸਤੋ, ਪੱਠ ਸੀਗੇ ਇਹਦੇ ਮਗਰ। ਤੇ ਹੁਣ ਇੱਕ ਆਪਣੇ ਕੋਲੇ ਬੱਚਾ ਫਿਰਦਾ, ਜੇ ਕਿਸੇ ਮੇਰੇ ਵੀਰ ਨੇ ਬੱਚੇ ਨਾਲ ਲੈਣੀ ਆ ਤਾਂ ਆਪਾਂ ਬੱਚਾ ਨਾਲ ਦੇ ਦਾਂਗੇ। ਕਾਲੂ ਦਾ ਆਪਣੇ ਦਾ ਬੱਕਰਾ ਫਿਰਦਾ ਇੱਕ ਢਾਈ ਕੁ ਮਹੀਨਿਆਂ ਦਾ। ਤੇ ਇਹਦੇ ਬਾਰੇ ਕੁਛ ਕਹਿ ਨਹੀਂ ਸਕਦੇ ਵੀ ਲੱਗੀ ਮੇਰੇ ਸਾਹਮਣੇ ਨਹੀਂ ਭਰਾਵੋ, ਠੀਕ ਆ। ਹੋ ਸਕਦਾ ਲੱਗੀ ਵੀ ਹੋਵੇ, ਪਰ ਜਿਹੜੇ ਹਿਸਾਬ ਨਾਲ ਦੁੱਧ ਘਟਾ ਗਈ ਇਹ। ਤੇ ਬੱਕਰੀ ਦੁੱਧ ਵਾਲੀ ਆ ਵਧੀਆ, ਦੰਦ ਪੂਰੇ ਹੈਗੀਆਂ ਦੋਨੇ, ਠੀਕ ਆ। ਤੇ ਜੇ ਕੋਈ ਵੀਰ ਲੈਣ ਦਾ ਚਾਹਵਾਨ ਹੈਗਾ ਤਾਂ ਆਪਣੇ ਨਾਲ ਫੋਨ ਤੇ ਕੰਟੈਕਟ ਕਰ ਸਕਦਾ, ਠੀਕ ਆ। ਦੇ ਦਾਂਗੇ ਆਪਾਂ ਭਾਰ ਸੇਰੀ ਬੱਕਰੀਆਂ, ਕਿਉਂਕਿ ਮੈਂ ਬੱਕਰੀਆਂ ਤਾਂ ਵੇਚਦਾ ਦੋਸਤੋ, ਇੱਕ ਤਾਂ ਮੇਰੇ ਕੋਲ ਨਾ ਥੋੜ੍ਹਾ ਜਿਹਾ ਮੰਨ ਲਓ ਵੀ ਪੱਠਾਂ ਤਿਆਰ ਹੋ ਗਈਆਂ, ਇਹ ਪੱਠਾਂ ਮਾਰਾ ਮਰਾਈ ਵਾਲੀ ਕਰ ਦਿੰਦੀਆਂ, ਜਿਹੜੀਆਂ ਆਪਦੀਆਂ ਘਰ ਦੀਆਂ ਦੋ ਪੱਠਾਂ ਤਿਆਰ ਹੋਈਆਂ, ਇਹਨਾਂ ਦੇ ਟੱਕਰਾਂ ਟੁੱਕਰਾਂ ਬਾਹਲੀਆਂ ਮਾਰਦੀਆਂ ਗੀਆਂ। ਤੇ ਇੱਕ ਮੈਨੂੰ ਇਹ ਆ ਵੀ ਚਲੋ ਦੋ ਬੱਕਰੀਆਂ ਦੇ ਆਪਾਂ ਪੈਸੇ ਵੱਟ ਲਈਏ ਤੇ ਆਪਣੇ ਕੋਲ ਦੋ ਪੱਠਾਂ ਰਲ ਗਈਆਂ ਚਲੋ ਇਹ ਜਿਹੀਆਂ, ਤੇ ਤਾਂ ਕਰਕੇ ਮੈਂ ਵੇਚਦਾ ਵੀਰੋ। ਬਾਕੀ ਆਪਣੀ ਗਰੰਟੀਦਾਰ ਜਾਨਵਰ ਹੈਗੇ, ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਕਮੀ ਪੇਸ਼ੀ ਹੋਊਗੀ ਤਾਂ ਆਪਾਂ ਜ਼ਿੰਮੇਵਾਰ ਬੈਠੇ ਹਾਂ। ਬਾਕੀ ਆਪਣਾ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਆਪਣਾ ਝੂਠ ਫਰੇਬ ਵਾਲਾ ਕੋਈ ਕੰਮ ਹੀ ਨਹੀਂ, ਜਿਹੜੀ ਗੱਲ ਹੋਊਗੀ ਆਪਾਂ ਸਹੀ ਦੱਸ ਕੇ ਦੇਵਾਂਗੇ ਤੁਹਾਨੂੰ। ਤੇ ਬਸ ਮੈਨੂੰ ਇਹ ਆ ਵੀ ਥੋੜ੍ਹੇ ਜਾਨਵਰ ਵੱਧ ਗਏ, ਫਿਰ ਮੈਨੂੰ ਥੋੜ੍ਹਾ ਜਿਹਾ ਠੰਡ ਦੇ ਵਿੱਚ ਤੰਗ ਕਰਦੇ ਆ। ਤੇ ਇੱਕ ਪੱਠਾਂ ਐਤਕੀ ਰਲ ਜਾਣੀਆਂ, ਕਿਉਂਕਿ ਪੱਠਾਂ ਮੈਨੂੰ ਅਲੱਗ ਰੱਖਣੀਆਂ ਪੈਂਦੀਆਂ, ਫਿਰ ਪੱਠਾਂ ਇਹਨਾਂ ਨੂੰ ਮਾਰ ਦਿੰਦੀਆਂ ਗੀਆਂ। ਤੇ ਤਾਂ ਕਰਕੇ ਮੈਂ ਕਿਹਾ ਚਲੋ ਵੀ ਦੋ ਜਾਨਵਰ ਆਪਾਂ ਸੇਲ ਕਰ ਦਿੰਦੇ ਹਾਂ। ਤੇ ਜੇ ਕੋਈ ਵੀਰ ਹੋਇਆ ਤਾਂ ਜ਼ਰੂਰ ਆਪਣੇ ਨਾਲ ਕੰਟੈਕਟ ਕਰਿਓ। ਇਹ ਡੱਬੀ ਬੱਕਰੀ ਦਾ ਪੱਕਾ ਕਨਫਰਮ ਆ ਜਮਾਂ, ਆਪਣੇ ਕਾਲੂ ਤੇ ਲੱਗੀ ਹੋਈ, ਆਪਣੇ ਕੋਲੇ ਵੀਡੀਓ ਪਈ ਆ, ਠੀਕ ਆ। ਉਹਦਾ ਮੈਂ ਕੁਛ ਕਹਿ ਨਹੀਂ ਸਕਦਾ, ਉਹ ਆਪਾਂ ਖਾਲੀ ਹਿਸਾਬ ਨਾਲ ਹੀ ਦੇ ਦਾਂਗੇ, ਤੇ ਜੇ ਬੱਚਾ ਲੈਣਾ ਨਾਲ ਤਾਂ ਉਹੀ ਹਿਸਾਬ ਨਾਲ ਦੇ ਦਾਂਗੇ ਆਪਾਂ। ਤੇ ਦੋਨੋਂ ਬੱਕਰੀਆਂ ਆਪਾਂ ਜਾਇਜ਼ ਜਿਹੇ ਰੇਟ 'ਚ ਹੀ ਦੇ ਦਾਂਗੇ। ਤੇ ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ।